PB Today channel ਤੇ ਤੁਹਾਡਾ ਸਵਾਗਤ ਹੈ। ਕਸਬਾ ਔੜ ਵਿੱਚ ਉਸ ਵਕਤ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਮੀਰਪੁਰ ਲੱਖਾ ਰੋਡ ਦੇ ਮੋੜ ਤੇ ਪੈਂਦੇ ਇੱਕ ਮੈਡੀਕਲ ਸਟੋਰ ਤੋਂ ਲੁਟੇਰਿਆਂ ਨੇ ਦਿਨ ਦਿਹਾੜੇ ਪੈਸਿਆਂ ਦੀ ਲੁੱਟ ਕੀਤੀ ਅਤੇ ਫਰਾਰ ਹੋ ਗਏ। ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਮੋਹਿਤ ਮਦਾਨ ਨੇ ਦੱਸਿਆ ਕਿ ਸ਼ਾਮੀ 5:30 ਵਜੇ ਮੈਂ ਆਪਣੀ ਮਾਤਾ ਨੂੰ ਦੁਕਾਨ ਤੇ ਬਿਠਾ ਕੇ ਮਾਰਕੀਟ ਗਿਆ ਸੀ ਤੇ ਦੋ ਨੌਜਵਾਨ ਮੂੰਹ ਤੇ ਕੱਪੜਾ ਬੰਨ੍ਹ ਕੇ ਦੁਕਾਨ ਅੰਦਰ ਆਏ, ਜਿਨ੍ਹਾਂ ਨੇ ਮੇਰੀ ਮਾਤਾ ਤੋਂ ਕਿਸੇ ਦਵਾਈ ਦੀ ਮੰਗ ਕੀਤੀ ਅਤੇ ਬਾਅਦ ਵਿੱਚ ਉਸ ਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਤੇ ਗੱਲੇ ਵਿੱਚ ਪਏ 2,500 ਤੋਂ 3,000 ਰੁਪਏ ਲੁੱਟ ਕੇ ਫਰਾਰ ਹੋ ਗਏ। ਇਸ ਮੌਕੇ ਥਾਣਾ ਔੜ ਦੀ ਪੁਲਿਸ ਮੌਕੇ ਤੇ ਪੁੱਜੀ, ਜਿਸ ਨੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ। ਇਸ ਘਟਨਾ ਨਾਲ ਲੋਕ ਦਹਿਸ਼ਤ ਵਿੱਚ ਹਨ। ਉਹਨਾਂ ਨੇ ਪੱਤਰਕਾਰਾਂ ਨੂੰ ਕੀ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੇਰਾ ਨਾਮ ਮੋਹਿਤ ਆ, ਮੋਹਿਤ ਮਦਾਨ।
ਅੱਛਾ ਮੋਹਿਤ ਮਦਾਨ ਜੀ, ਕੀ ਗੱਲਬਾਤ ਹੋਈ ਆ?
ਕੱਲ੍ਹ ਮੈਂ ਮਾਰਕੀਟ 'ਚ ਗਿਆ ਸੀ, ਮੈਂ ਆਪਣੇ ਮਾਸੀ ਪਿੱਛੇ ਅਤੇ 5:20, 5:30 ਦਾ ਟਾਈਮ ਸੀ ਅਤੇ ਮੈਂ ਮਦਰ ਨੂੰ ਬਿਠਾ ਕੇ ਗਿਆ, ਪਿੱਛੋਂ ਤੋਂ ਅਣਪਛਾਤੇ ਵਿਅਕਤੀ ਆਏ, ਮੂੰਹ ਢੱਕਿਆ ਹੋਇਆ ਸੀ, ਕਹਿੰਦੇ ਕੋਈ ਮੈਡੀਸਨ ਦਈਓ ਅਤੇ ਮੰਮੀ ਹੁਣ ਮੈਡੀਸਨ ਦੇਣ ਲੱਗੇ ਅਤੇ ਉਹਨਾਂ ਨੂੰ ਧੱਕਾ ਮਾਰਿਆ ਉਹਨਾਂ ਨੇ, ਥੱਲੇ ਸਿੱਟ ਲਿਆ ਅਤੇ ਫਰੋਲਾ ਫਰਾਲੀ ਕਰਨ ਲੱਗ ਪਏ ਅਤੇ ਹੂਟਰ ਲੱਗੇ ਹੋਏ ਸੀ, ਹੂਟਰ ਦਾ ਬਟਨ ਦੱਬ ਦਿੱਤਾ ਗਿਆ, ਇਸ ਕਰਕੇ ਬਚਾਅ ਹੋ ਗਿਆ ਨੱਠ ਗਏ।
ਕਿੰਨੇ ਕੁ ਵਜੇ? ਅੱਛਾ। ਹੂੰ।
ਆਪਣੇ ਰਾਹ ਪਏ।
ਤੇ ਮਤਲਬ ਉਹ ਮੂੰਹ ਢੱਕੇ ਹੋਏ ਸੀ ਜਾਂ ਕੋਈ ਆਏ ਕਾਹਦੇ ਤੇ ਸੀਗੇ ਉਹ ਤਕਰੀਬਨ?
ਹਾਂਜੀ, ਮੂੰਹ ਢੱਕੇ ਹੋਏ ਸੀ। ਉਹ ਐਕਟਿਵਾ 'ਤੇ ਆਏ ਸੀ ਸ਼ਾਇਦ ਮੇਰੇ ਹਿਸਾਬ ਨਾਲ, ਬਾਕੀ ਪਤਾ ਨਹੀਂ ਲੱਗ ਸਕਿਆ ਪੂਰੀ ਤਰ੍ਹਾਂ ਕਿੱਥੇ ਆਏ ਸੀ।
ਨਹੀਂ, ਉਹਨੇ ਜਿਹੜੇ ਪੈਸੇ ਲਏ ਹੈਗੇ ਆ, ਉਹ ਖੋਏ ਆ ਜਾਂ ਗੱਲੇ ਵਿੱਚੋਂ ਆਪ ਕੱਢੇ?
ਗੱਲੇ 'ਚੋਂ ਆਪੇ ਕੱਢ ਲਏ ਉਹਨਾਂ ਨੇ।
ਗੱਲੇ ਚੋਂ ਆਪ ਕੱਢ ਲਏ।
ਹਾਂਜੀ।
ਕਿੰਨੇ ਕੁ ਸੀਗੇ ਪੈਸੇ?
2,500-3 ਹਜ਼ਾਰ ਰੁਪਏ ਸੀ।
2,500-3 ਹਜ਼ਾਰ ਰੁਪਈਆ ਸੀ। ਤੇ ਜਦੋਂ ਫਿਰ ਉਹ ਮਤਲਬ ਲੁੱਟ ਖੋਹ ਕਰਕੇ ਚਲੇ ਗਏ, ਉਸ ਤੋਂ ਬਾਅਦ ਦੇ ਵਿੱਚ ਕੋਈ ਕੀ ਕਾਰਵਾਈ ਕੀਤੀ ਤੁਸੀਂ?
ਹਾਂਜੀ। ਪੁਲਿਸ ਪ੍ਰਸ਼ਾਸਨ ਆਏ ਸੀ ਅਤੇ ਦੇ ਕੇ ਵੇਰਵਾ ਅਤੇ ਕਹਿੰਦੇ ਕਰਾਂਗੇ, ਲੱਭਾਂਗੇ।
ਅੱਛਾ। ਤੇ ਮੇਰੇ ਖਿਆਲ ਅੱਜ ਤੋਂ ਕੁਝ ਕੁ ਸਮਾਂ ਪਹਿਲਾਂ ਤੁਹਾਡੇ ਤਾਲੇ ਵੀ ਤੋੜੇ ਗਏ ਸੀ?
ਹਾਂਜੀ ਹਾਂਜੀ, ਇੱਕ ਦੋ ਵਾਰੀ ਹੋ ਚੁੱਕਾ ਹੈ, ਤਾਂ ਪਹਿਲਾਂ ਵੀ ਹੋ ਚੁੱਕਾ।
ਇੱਕ ਦੋ ਵਾਰ ਹੋ ਚੁੱਕਾ ਹੈਗਾ। ਤੇ ਉਹ ਤੇ ਫਿਰ ਤੁਹਾਡਾ ਬਚਾਅ ਹੋ ਗਿਆ ਸੀ ਉਸ ਵਕਤ।
ਹਾਂਜੀ ਹਾਂਜੀ, ਬਚਾਅ ਪ੍ਰਸ਼ਾਸਨ ਇਹੀ ਬੇਨਤੀ ਆ ਵੀ।
ਤੇ ਹੁਣ ਤੁਸੀਂ ਦਿਨ ਦਿਹਾੜੇ ਜਿੱਦਾਂ ਲੁੱਟਾਂ ਖੋਹਾਂ ਹੋ ਰਹੀਆਂ ਹੈਗੀਆਂ ਆ, ਮਤਲਬ ਖੂਨ ਪਸੀਨੇ ਦੀ ਕਮਾਈ ਹੈਗੀ ਆ, ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਪ੍ਰਸ਼ਾਸਨ ਇਹੀ ਮੰਗ ਕੀਤੀ ਜਾ ਰਹੀ ਹੈ ਵੀ ਚਲੋ ਮੰਨ ਲਓ ਸਿਕਿਉਰਿਟੀ ਦਿੱਤੀ ਜਾਵੇ ਅਤੇ ਮੰਨ ਲਓ ਇਹਨਾਂ ਨੂੰ ਨਕੇਲ ਕੱਸੀ ਜਾਵੇ, ਇਨਸਾਫ ਦਿਵਾਇਆ ਜਾਵੇ ਸਾਨੂੰ।
ਨਕੇਲ ਕੱਸੀ ਜਾਵੇ, ਸਾਫ਼ ਦਵਾਇਆ ਜਾਵੇ। ਤੇ ਜਿਹੜਾ ਪਹਿਲਾਂ ਵੀ ਤਾਲੇ ਤੂਲੇ ਤੋੜੇ ਸੀਗੇ, ਉਹਦੇ ਬਾਰੇ ਵੀ ਕੋਈ
ਉਹਨਾਂ ਦਾ ਵੀ ਕੁਛ ਨਹੀਂ ਲੱਭਿਆ, ਕੁਛ ਨਹੀਂ ਪਤਾ ਲੱਗਾ ਉਹਨਾਂ ਬਾਰੇ।
ਕਾਰਵਾਈ ਨਹੀਂ ਹੋਈ? ਕੋਈ ਸੀਸੀ ਫੁਟੇਜ ਦੇ ਵਿੱਚ ਵੀ ਕੋਈ ਇਹ ਤੁਹਾਡੇ
ਸੀਸੀਟੀਵੀ ਮੂੰਹ ਢੱਕੇ ਹੋਏ ਆ, ਕੁਛ ਨਹੀਂ ਪਤਾ ਲੱਗ ਰਿਹਾ।
ਕੈਮਰਾ ਵੈਸੇ ਲੱਗਾ ਹੋਇਆ ਸੀ ਤੁਹਾਡੇ?
ਹਾਂਜੀ, ਕੈਮਰੇ ਲੱਗੇ ਹੋਏ।
ਠੀਕ।
ਇਹ ਤੁਹਾਡੀ ਜਿਹੜੀ ਦੁਕਾਨ ਹੈਗੀ ਆ ਜਿੱਥੇ ਆ ਲੁੱਟ ਖੋਹ ਹੋਈ ਆ, ਇਹ ਦਿਨ ਨੂੰ ਹੋਈ ਕਿ ਰਾਤ ਨੂੰ?
ਹਾਂਜੀ ਹਾਂਜੀ, ਦਿਨ ਨੂੰ ਜੀ, ਦਿਨ ਨੂੰ।
ਤੁਹਾਡਾ ਕੀ ਨਾਂ ਆ?
ਸਾਡਾ ਨਾਮ ਮੋਹਨ ਲਾਲ ਜੀ।
ਤੁਸੀਂ ਇੱਥੇ ਕੀ ਕਰਦੇ ਆ?
ਸਬਜ਼ੀ ਦੁਕਾਨ ਸਾਡੀ।
ਇਹਨਾਂ ਦੇ ਸਾਹਮਣੇ ਹੀ ਆ।
ਹਾਂਜੀ ਹਾਂਜੀ
ਤੇ ਇਹ ਦਿਨ ਨੂੰ ਜਿਹੜੀਆਂ ਵਾਰਦਾਤਾਂ ਵਗੈਰਾ ਇਦਾਂ ਹੋ ਰਹੀਆਂ ਆ, ਦਿਨ ਦਿਹਾੜੇ ਹੋ ਰਹੀਆਂ ਆ, ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਹਾਂਜੀ ਹਾਂਜੀ ਹਾਂਜੀ। ਕਹਿਣਾ ਕੀ ਆ ਜੀ, ਹੁਣ ਦੇਖੋ ਅਸੀਂ ਤਾਂ ਆਪਣੀ ਦੁਕਾਨ 'ਤੇ ਬੈਠੇ ਆ, ਸਾਹਮਣੇ ਉਹਨਾਂ ਦੇ ਕਸਟਮਰ ਆਉਂਦੇ ਆ, ਵੀ ਕੋਈ ਪੈਸਾ ਲੈਣ ਆਉਂਦਾ, ਕੋਈ ਧੇਲਾ ਲੈਣ ਆਉਂਦਾ, ਹੁਣ ਪਤਾ ਥੋੜ੍ਹੀ ਲੱਗਦਾ ਵੀ ਬੰਦੇ ਕਿੱਦਾਂ ਆ ਗਏ, ਕਿੱਦਾਂ ਗਏ।
ਕਿੱਦਾਂ ਆਉਂਦੇ ਆ? ਜਦੋਂ ਇਹ ਲੁੱਟ ਖੋਹ ਹੋਈ ਤਾਂ ਫੇਰ ਰੋਲਾ ਰੱਪਾ, ਰੋਲਾ ਰੱਪਾ
ਹਾਂਜੀ ਹਾਂਜੀ, ਫੇਰ ਰੌਲਾ ਰੱਪਾ ਪਿਆ ਜੀ। ਹੁਣ ਸਾਨੂੰ ਤਾਂ ਇੱਦਾਂ ਆ ਵੀ ਉਹ ਅਗਲੇ ਦਾ ਗਾਹਕ ਹੈ ਅੰਦਰ ਆਇਆ, ਸਾਨੂੰ ਨਹੀਂ ਪਤਾ ਲੱਗਦਾ। ਹੁਣ ਸਾਡੀ ਦੁਕਾਨ 'ਤੇ ਆਉਂਦਾ ਕੋਈ ਗਾਹਕ, ਸਾਨੂੰ ਪਤਾ ਲੱਗ ਜਾਂਦਾ ਸਾਡਾ ਗਾਹਕ ਆ।
ਆ। ਹੁਣ ਤੁਹਾਡੇ ਕੋਲ ਕੋਈ ਆ ਜਾਵੇ ਤੇ ਬੰਦਾ ਤੇ ਗਾਹਕ ਹੀ ਸਮਝਦਾ, ਗਾਹਕ ਹੀ ਸਮਝਦਾ
ਹਾਂ ਹਾਂਜੀ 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 ਹਾਂਜੀ।
ਆਹ ਅਗਲੇ ਗਾਹਕ ਹੀ ਸਮਝਣਾ, ਅਗਲਾ ਕਹਿੰਦਾ ਗਾਹਕ ਆ, ਉਹ ਗਾਹਕ ਦੇ ਬਹਾਨੇ ਫਿਰ ਅਗਲਾ ਅੰਦਰ ਜਾ ਵੜਿਆ। ਹੁਣ ਬੰਦਾ ਕੀ ਕਹਿ ਸਕਦਾ ਵੀ ਕੌਣ ਆ ਕੌਣ ਨਹੀਂ ਆ।
ਕੌਣ ਆ ਕੌਣ ਆ। ਭਾਜੀ ਜਿੱਦਾਂ ਹੁਣ ਦਿਨ ਮਤਲਬ ਜਿਹੜਾ ਔੜ ਆ ਨਸ਼ੇ ਵਿੱਚ ਤਾਂ ਇਹ ਮੰਨਿਆ ਗਿਆ ਸੀਗਾ,
ਮੇਨ ਨਸ਼ੇ ਕਰਕੇ ਹੀ ਹੁੰਦੀ ਚੋਰੀ ਇਹ। ਹੁਣ ਨਸ਼ੇੜੀ ਆ, ਨਸ਼ੇੜੀ ਆ।
ਮਤਲਬ ਇਹ ਕੋਈ ਨਸ਼ੇੜੀ ਹੋ ਸਕਦੇ ਆ।
ਹੁਣ ਇੱਥੇ ਨਸ਼ੇ ਦਾ ਤਾਂ ਹੁਣ ਗੜ੍ਹ ਮੰਨਿਆ ਔੜ, ਹਨਾ, ਤੇ ਨਸ਼ੇ ਕਰਕੇ ਚੋਰੀਆਂ ਹੁੰਦੀਆਂ ਇੱਥੇ।
ਹਾਂ
ਹੁਣ ਜਿੱਦਾਂ ਹੁਣ ਇੱਥੇ ਵਿਹਲੇ ਘੁੰਮਦੇ ਆ ਕਿ ਨਸ਼ੇੜੀ ਥਾਂ ਥਾਂ ਤੇ ਬੈਠੇ ਹੁੰਦੇ ਆ, ਸਰਕਾਰ ਰੋਕੇ ਉਹਨਾਂ ਨੂੰ, ਚੱਕੇ ਤੋਂ।
ਹਾਂ, ਪਰ ਇਹ ਦੇਖੋ ਜਿੱਦਾਂ ਦਿਨ ਦਿਹਾੜੇ ਇਹ ਰਸਤਾ ਆਮ ਆਉਂਦਾ ਜਾਂਦਾ ਚੱਲਦਾ ਹੈਗਾ, ਦੁਕਾਨਾਂ ਹੈਗੀਆਂ, ਭੀੜ ਭੜੱਕੇ ਵਾਲਾ ਰਸਤਾ ਹੈਗਾ ਆ, ਫਿਰ ਵੀ ਦਿਨ ਦਿਹਾੜੇ ਜਿਹੜੀਆਂ ਚੋਰੀਆਂ ਹੋ ਜਾਣੀਆਂ, ਮਤਲਬ ਲੋਕੀ ਮਿਹਨਤ ਨਾਲ ਕਮਾਈ ਕਰਦੇ ਆ, ਇਹ ਮਿੰਟਾਂ 'ਚ ਫਰਾਰ ਹੋ ਜਾਂਦੇ ਆ।
ਉਹ ਇਹ ਤਾਂ ਜੀ ਦੇਖੋ ਹੁਣ ਦਿਨੇ ਇੱਦਾਂ ਆ, ਦਿਨੇ ਦਿਨੇ ਕਿਹੜਾ ਕੋਈ ਦੇਖਦਾ ਇਹਨਾਂ ਨੂੰ। ਦਿਨੇ ਉਹ ਸ਼ਰੇਆਮ ਉੱਥੋਂ ਚਿੱਟਾ ਲੈ ਕੇ ਇੱਥੇ ਪੀ ਪੂ ਕੇ ਨਸ਼ੇ 'ਚ ਹੋ ਕੇ ਇਹ ਦਿਨੇ। ਹੁਣ ਅਗਲੇ ਕਹਿੰਦੇ ਰਾਤ ਨੂੰ ਪੁਲਿਸ ਨਿਕਲਦੀ ਆ, ਦਿਨੇ ਕੌਣ ਦੇਖਦਾ ਇੱਥੇ?
ਉਹਨਾਂ ਦਾ ਮਤਲਬ ਹੈ ਕਿ ਰਾਤੇ ਨੂੰ ਪੁਲਿਸ ਗੇੜਾ ਮਾਰਦੀ ਆ, ਦਿਨ ਨੂੰ ਤਾਂ ਅਗਲਾ ਗਾਹਕ ਸਮਝੂਗਾ, ਗਾਹਕ ਸਮਝੂਗਾ।
ਰਾਤ ਨੂੰ ਛੱਡੋ, ਹੁਣ ਦਿਨੇ ਕਰੀ ਜਾਓ ਇੱਥੇ। ਗਾ ਕੇ ਸਮਝੂਗਾ ਤੇ ਇਹ ਵੀ ਫਾਇਦਾ ਲੈਂਦੇ ਅਗਲੇ, ਹਨਾ। ਤੇ ਬਾਕੀ ਹੁਣ ਦੇਖੋ ਹੁਣ ਕੀ ਹੁੰਦਾ, ਪ੍ਰਸ਼ਾਸਨ ਕੀ ਕਰਦਾ, ਹਨਾ, ਫੜ ਹੁੰਦੇ ਕਿ ਨਹੀਂ ਫੜ ਹੁੰਦੇ।
ਉਹਦਾ ਮੰਗ ਕੀ ਹੈਗੀ ਆ ਵੀ ਮਤਲਬ ਇਹਨਾਂ ਨੂੰ ਨੱਥ ਪਾਉਣ ਲਈ ਕੀ?
ਮੰਗ ਤਾਂ ਇਹੀ ਹੈ ਜੀ, ਇਹਨਾਂ ਨੂੰ ਨੱਥ ਪਾਈ ਜਾਵੇ। ਠੀਕ ਆ ਨਾ ਜੀ, ਪ੍ਰਸ਼ਾਸਨ ਨੂੰ ਚਾਹੀਦਾ ਆ।
ਤੇ ਮੈਂ ਕਹਿੰਦਾ ਕੋਈ ਕਾਨੂੰਨ ਵੀ ਇਹਨਾਂ ਲਈ ਕੋਈ ਐਡਾ ਸਖਤ ਹੋਣਾ ਚਾਹੀਦਾ ਕਿ ਜ਼ਮਾਨਤਾਂ ਨਾ ਹੋਣ।
ਹਾਂ ਬਈ।
ਕਾਨੂੰਨ ਤਾਂ ਦੇਖੋ ਜੀ, ਇੱਥੇ ਤਾਂ ਕਾਨੂੰਨ ਹੁਣ ਤੁਹਾਨੂੰ ਪਤਾ ਹੀ ਹੈ ਸਾਰਾ, ਇੱਥੇ ਨਹੀਂ ਕੁਛ ਵੀ ਹੋ ਸਕਦਾ।
ਇੱਥੇ ਤਾਂ ਨੋਟ ਚੱਲਦੇ ਆ ਜੀ, ਨੋਟ ਬਸ, ਪੈਸੇ ਦਿਓ, ਚੱਲ ਜੀ ਜਾ, ਚੱਲ ਪਰੇ ਹੋ ਜਾ ਤੂੰ, ਜਾ ਦੌੜ ਜਾ, ਸਾਰਾ ਹੀ ਸਾਰਾ ਹੀ।
ਇੱਥੇ ਤਾਂ ਨੋਟ ਚੱਲਦੇ ਆ, ਇੱਥੇ ਤਾਂ ਠੀਕ ਠਾਕ ਹੀ ਆ।
ਮਤਲਬ ਹੈ ਜੇ ਮੈਂ ਕਹਿੰਦਾ ਚੋਰੀ ਕਰਨ ਵਾਲੇ ਲਈ ਜਿੱਦਾਂ ਵਿਦੇਸ਼ਾਂ ਵਿੱਚ ਕਾਨੂੰਨ ਹੈਗੇ, ਜੇ ਕਾਨੂੰਨ ਹੀ ਸਖਤ ਹੋ ਜਾਵੇ ਤਾਂ ਚੋਰੀ ਕਰਨ ਦੀ ਕੋਈ ਹਿੰਮਤ ਤਾਂ ਨਹੀਂ ਕਰੇਗਾ।
ਹਾਂਜੀ ਹਾਂਜੀ, ਇਹ ਤਾਂ ਹੈ, ਵਿਦੇਸ਼ਾਂ ਵਾਂਗੂ ਹੋ ਜਾਵੇ ਫੇਰ ਤਾਂ ਸਹੀ ਆ, ਪਰ ਬਾਹਰਲੇ ਰੂਲ ਇੱਥੇ ਲਾਗੂ ਨਹੀਂ ਹੋ ਸਕਦੇ। ਇੱਥੇ ਤੁਹਾਨੂੰ ਪਤਾ ਬਾਹਰਲੇ 100 ਗੁਣਾ ਅੱਗੇ ਆ।
ਮੈਂ ਕਹਿੰਦਾ ਕਿਸੇ ਦਾ ਫੋਨ ਆ ਜਾਂਦਾ ਹੋਣਾ, ਬੰਦਾ ਹੀ ਆਪਣਾ ਆ, ਸਮਝੌਤੇ ਹੋ ਜਾਂਦੇ ਆ।
ਉਹ ਇੱਥੇ ਤਾਂ ਤੁਹਾਨੂੰ ਪਤਾ ਹੀ ਆ, ਇੱਥੇ ਲੈਣ ਦੇਣ ਜ਼ਿਆਦਾ ਆ, ਲੈਣ ਦੇਣ ਕਰਕੇ ਅਗਲਾ ਬਚਾਅ ਹੋ ਗਿਆ ਆਪਣਾ ਨਾਲ ਨਿਕਲ
ਹਾਂਜੀ ਹਾਂਜੀ।
ਅੱਛਾ,
ਜਾਂਦਾ। ਇਹ ਕਿਹੜਾ ਫੜ ਵੀ ਲਏ ਤੇ ਇਹ ਕਿਹੜਾ ਰੱਖਣੇ ਉਹਨਾਂ ਨੇ, ਇਹ ਉਹ ਛੱਡ ਦੇਣੇ ਆ, ਛੁੱਟ ਜਾਣੇ ਆ।
ਜੇ ਭੇਜ ਵੀ ਦਿੱਤੇ ਸਜ਼ਾ ਕੱਟ ਕੇ ਆ ਜਾਂਦੇ ਆ।
ਕੁਛ ਨਹੀਂ ਜੀ, ਕੁਛ ਨਹੀਂ, ਉਹਨਾਂ ਚਾਰ ਛਿੱਤਰ ਮਾਰਨੇ, ਚੱਲ ਪਰੇ ਚਲੋ
ਆਹੋ, ਇੱਥੇ ਰੋਟੀ ਦੇਣ ਦੇ ਸੰਦੇ ਪੈ ਜਾਂਦੇ ਆ ਫੇਰ ਤੋਂ।
ਮੈਂ ਕਹਿੰਦਾ
ਜੀ।
ਉਹ
ਜਿੱਦਾਂ ਅਸੀਂ ਤੁਸੀਂ ਕਾਰੋਬਾਰ ਕਰਦੇ ਆ, ਧੰਦੇ ਕਰਦੇ ਆ, ਇਹ ਵੀ ਇਹਨਾਂ ਨੇ ਆਪਣਾ ਧੰਦਾ ਹੀ ਰੱਖਿਆ ਵੀ 4 ਦਿਨ ਅੰਦਰ ਰਹਿ ਲਾਂਗੇ ਫੇਰ ਆ ਕੇ ਕਰ ਲਓ।
ਹਾਂਜੀ ਹਾਂਜੀ ਹਾਂਜੀ। ਧੰਦਾ ਹੀ ਆ ਜੀ, ਧੰਦਾ ਇਹਨਾਂ ਦਾ, ਧੰਦਾ ਹੀ ਆ, ਧੰਦਾ ਇਹਨਾਂ ਦਾ, ਧੰਦਾ ਹੀ ਆ ਇਹਨਾਂ ਦਾ, ਧੰਦਾ ਹੀ ਆ ਜੀ।
ਧੰਦਾ ਹੀ।
ਔਖਾ ਆ ਜੀ ਇਹ ਤਾਂ।